ਐਕਟਿਵਾ ਸਟਾਰਟ ਕਰਕੇ ਤੇ ਹੁਣ ਆਪਾਂ ਚੱਲੇ ਜੀ ਆਲਮਗੀਰ।
ਆਰਾਮ ਨਾਲ, ਆਰਾਮ ਨਾਲ, ਆਰਾਮ ਨਾਲ।
ਆ ਦੇਖੋ, ਓਲਾ ਦੇ ਉੱਤੇ ਆਉਂਦੇ ਪਏ ਆ।
ਚਲੋ ਆ ਆਂਦੇ ਆ।
ਆ ਗਏ।
ਹੁਣ ਸਿੱਧਾ ਇਧਰੋਂ ਫਲਾਈ ਸਾਹਿਬ ਕੱਢਾਂਗੇ, ਆਂਦੇ ਹੋਏ ਸ਼ਾਇਦ ਆਲਮਗੀਰ ਹੋ ਕੇ ਆਵਾਂਗੇ।
ਸਹੀ ਗੱਲ ਆ। ਘਰਦੇ ਨੂੰ ਹੁਣ ਫੋਨ ਕਰਦਾ ਜਦੋਂ ਆਪਾਂ ਨਿਕਲਦੇ ਘਰ, ਫਲਾਈ ਸਾਹਿਬ ਦਾ ਬੋਰਡ, ਤੇ ਹੁਣ ਉਹ ਮੁੜ ਕੇ ਇੱਧਰ ਬਾਬਾ ਆ ਦੇਖੋ ਬਾਬੇ ਕਿਵੇਂ ਕਰਨ ਲੱਗੇ ਜੀ ਗੁਰਦੁਆਰਾ ਸਾਹਿਬ ਦੇ ਐਂਟਰ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਸਾਡਾ ਪਹਿਲੇ ਬਲੌਗ ਦੇ ਵਿੱਚ ਤੁਹਾਡਾ ਸਵਾਗਤ ਕਰਦੇ ਆ। ਅੱਜ ਆਪਾਂ ਕਿੱਥੇ ਚੱਲੇ ਲਵੀ?
ਅੱਜ ਚੱਲੇ ਆ ਸਕੂਲ, ਸਾਡਾ ਹੈਗਾ ਪ੍ਰੈਕਟੀਕਲ।
ਆਪਣਾ ਟਾਈਮ ਹੈਗਾ ਜੀ 7:55 ਦਾ ਤੇ ਹੁਣ ਹੋ ਗਿਆ 8:10 ਤੇ ਆਪਾਂ ਹੁਣ ਚੱਲੇ ਸਕੂਲ। ਤੇ ਹੁਣ ਆਪਾਂ ਅੱਗੇ ਜਾ ਕੇ ਆਪਾਂ ਕੰਟੀਨਿਊ ਕਰਦੇ ਆ, ਸਾਰੇ ਜਣੇ ਆ ਗਏ ਆ।
ਉਹ ਚਲੋ ਚੱਲੀਏ, ਛੇਤੀ ਨਹੀਂ ਹੈਗੀ।
ਬਾਬੇ ਆਪਣੀ ਹੋ ਗਈ ਸਕੂਲ ਦੀ ਛੁੱਟੀ ਤੇ ਹੁਣ ਆਪਾਂ ਚੱਲੇ ਆਲਮਗੀਰ ਸਾਹਿਬ। ਤੇ ਆ ਹੁਣ ਮੈਂ ਐਕਟਿਵਾ ਚਲਾਉਣ ਡਿਆ, ਪਤਾ ਨਹੀਂ ਕੀ ਹੋਈ ਜਾਂਦਾ ਮੈਨੂੰ। ਝਾਵੇ ਹੋਈ ਜਾਂਦੇ, ਉਹ ਕਿੱਧਰ ਗਏ ਚਲੇ। ਉਹ ਦੇਖੋ ਬਾਬੇ ਇੱਧਰ।
ਕਿਹੜੀ ਕਿਹੜੀ ਕੋਲੇ ਆ? ਤੇਰੀ ਮੰਮੀ।
ਹੁਣ ਆਪਾਂ ਸਾਰੇ ਚੱਲੇ ਆ ਜੀ ਬਾਬੇ ਆਲਮਗੀਰ ਸਾਹਿਬ।
ਇਹ ਚੋਰੀ ਕਰਨ ਦੀ ਕਰ ਜਾ ਫਿਰ ਇੱਧਰ ਵੀ ਆ।
ਬਾਬਿਓ ਬਾਬਿਓ।
ਤੇ ਓ ਯਾਰ
ਹੁਣ ਆਪਾਂ ਚੱਲੇ ਸ਼ੈਂਪੀ ਦੇ ਘਰੇ ਜੀ। ਆਪਾਂ ਚੜਾ ਉਹ ਜਾਂਦਾ ਜੀ ਸ਼ੈਂਪੀ ਦੀ ਜੱਗੀ ਨਹੀਂ ਨਹੀਂ ਨਹੀਂ।
ਲੈ ਮੈਂ ਆ ਜਾਂਦਾ।
ਆ ਸ਼ੈਂਪੀ ਆ ਤੇ ਆ ਜੱਗੀ ਆ।
ਕੀ ਵਾਲਾ ਲਿਆ ਹੁਣ ਦੇ ਦੇ ਸਰ, ਨਹਿਰ ਟੱਪ ਕੇ ਦੇ, ਨਹਿਰ ਟੱਪ ਕੇ, ਨਹਿਰ ਟੱਪ ਕੇ, ਨਹਿਰ ਟੱਪ ਕੇ।
ਤੇ ਹੁਣ ਆਹ ਦੇਖੋ ਗੁੱਟੀ ਹੁਣੀ। ਬਾਬੇ ਆਪਾਂ ਕਰ ਆਏ ਜੀ ਐਕਟਿਵਾ ਚੇਂਜ ਤੇ ਹੁਣ ਆਪਾਂ ਚੱਲੇ ਆ ਜੀ ਸ਼ੈਂਪੀ ਦੇ ਘਰੇ। ਆਪਾਂ ਚੱਲੇ ਆ ਜੀ। ਆ ਇੱਕ ਆ ਵਲੌਗ, ਆ ਦੋ ਵਲੌਗ ਵਲੌਗ ਕੈਮਰਾ ਆ ਇੱਕ ਜੀ।
ਤੇ ਆ ਦੋ ਦੋ ਵਲੋਗ ਚੱਲਦੇ ਆ ਲੋਕਾਂ 'ਚ ਵਲੌਗ ਵੱਜਦੇ ਨੇ। ਤੇ ਉਹ ਵੇਖੋ,
ਹੁਣ ਆਪਾਂ ਚੱਲਦੇ ਆ ਜੀ। ਵੇ ਤੂੰ ਫੜ ਕੇ ਬਹਿ ਜਾ, ਡਿੱਗ ਜਾਏਗਾ।
ਤੇ ਬਹੁਤ ਲੰਬਾ ਸਫ਼ਰ ਹੈ, ਘੱਟੋ ਘੱਟ 10-15 ਕਿਲੋਮੀਟਰ ਇੱਥੋਂ ਦੀ।
ਹੋਰ ਕੀ,
ਤੇ ਲੰਗਰ ਛਕਣ ਦਾ ਪੂਰਾ ਪ੍ਰੋਗਰਾਮ ਹੈ ਸਾਡਾ, ਕੜੀ ਪਕੌੜੇ ਖਾਣੇ ਆ ਜੀ।
ਸਹੀ ਗੱਲ ਆ। ਕੜੀ ਪਕੌੜੇ ਖਾ ਕੇ ਆਵਾਂਗੇ ਆਪਾਂ, ਨਾਲ ਪੀਣੀ ਖੱਟੀ ਖੱਟੀ ਲੱਸੀ।
ਤੇ ਹਾਂ, ਪੱਕੇ ਖਾਣੇ ਆ, ਪੱਕੇ ਗਰੰਟੀ ਖਾਣੇ ਖਾਣੇ ਆ। ਹਾਂ,
ਆਪਾਂ ਹੁਣ ਆਪਣੇ ਗਰੁੱਪ ਦੇ ਸਭ ਤੋਂ ਉੱਤੇ ਹੀ ਆ ਡਰਾਈਵਰ ਜਾਂਦੀ ਚਿੱਟੇ ਰੰਗ ਦੀ ਪੂਰੀ ਘੈਂਟ। ਤੇ ਆਪਾਂ ਹੁਣ ਚੱਲੇ ਆਲਮਗੀਰ ਸਾਹਿਬ ਤੇ ਆ ਦੇਖੋ ਪਿੱਛੇ ਲਵੀ ਤੇ ਆ ਜੱਗੀ ਬੈਠਾ। ਤੇ ਹੁਣ ਆ ਟਾਈਮ ਦੇਖੋ ਜੀ, ਇੱਧਰ ਦੇਖੋ।
ਟਾਈਮ ਦੇਖ ਲਓ ਜੀ ਇੱਕ ਵਾਰੀ, ਇੱਧਰ ਦੇਖੋ।
ਆ ਆਪਾਂ ਜਾਂਦੇ ਪਏ ਜੀ ਤੇ ਆਪਾਂ ਪਹੁੰਚ ਜਾਏ 11:30 ਵਜੇ ਤੱਕ ਉੱਥੇ।
ਓਏ ਪੰਚਾਇਤ ਦਾ ਤਾਂ ਹੀ ਆ ਹੋ ਰਿਹਾ ਆ ਆਂਦੇ ਏ
ਆ ਗਏ ਪੈਸੇ ਤਾਂ ਹੀ ਖਰਚੇ ਆ।
ਆਏ ਆ ਵੇਖੋ ਦੇਖਦਾ ਨਾ
ਆਈਫੋਨ ਇੱਧਰ ਵੀ ਦੇਖ।
ਵਾਲੀ ਵਾਈ ਹੋਣੀ ਸ਼ੁਰੂ ਹੋ ਗਈ ਹੈ ਤੇ ਹਾਂਜੀ, ਬਹੁਤ ਮਜ਼ਾ ਆ ਰਿਹਾ।
ਸਹੀ ਗੱਲ ਆ। ਠੰਡੀਆਂ ਠੰਡੀਆਂ ਹਵਾਵਾਂ ਪੈ ਰਹੀਆਂ ਜੀ। ਹੋਰ
ਤੇ ਹੁਣ ਪ੍ਰੋਗਰਾਮ ਸਾਡਾ ਹੈ ਕਿ ਫਲਾਈ ਸਾਹਿਬ ਜਾਣਾ ਆਲਮਗੀਰ ਲਈ।
ਹਾਂ ਹਾਂ,
ਹੁਣ ਸਿੱਧਾ ਇਧਰੋਂ ਫਲਾਈ ਸਾਹਿਬ ਕੱਢਾਂਗੇ, ਆਂਦੇ ਹੋਏ ਸ਼ਾਇਦ ਆਲਮਗੀਰ ਹੋ ਕੇ ਆਵਾਂਗੇ।
ਸਹੀ ਗੱਲ ਆ।
ਬਾਕੀ ਦੇਖਦੇ ਆ, ਇਹਨਾਂ ਕਰਕੇ ਰੁਕੇ ਸੀ, ਸਾਡੇ ਤੋਂ ਅੱਗੇ ਨਿਕਲ ਗਏ ਆ।
ਆ ਸਾਡੇ ਤੋਂ ਅੱਗੇ ਨੇ, ਫੇਰ ਕਹਿੰਦੇ ਰਿਜ਼ਰਵ ਲੱਗ ਜਾਂਦੀ ਆ।
ਹਾਂਜੀ,
ਇਹ ਸਾਨੂੰ 50 ਤੋਂ ਉੱਤੇ ਚਲਾ ਨਹੀਂ ਦਿੰਦੇ ਯਾਰ।
ਤੇ ਯਾਰ
ਆਪਾਂ ਹੁਣ ਚੱਲ ਪਏ ਆ ਜੀ।
ਸਾਰੀ ਦਿਹਾੜੀ ਕੈਮਰਾ ਔਨ ਹੀ ਰਹਿਣਾ।
ਸਹੀ ਗੱਲ ਆ। ਆਪਦੇ ਘਰਦੇ ਨੂੰ ਹੁਣ ਫੋਨ ਕਰਦਾ ਜਦੋਂ ਆਪਾਂ ਨਿਕਲਦੇ ਘਰੋਂ, ਤੇ ਹੁਣ ਫੋਨ ਕਰਦਾ ਵਾ ਇਹ।
ਲਓ ਜੀ, ਆਲਮਗੀਰ ਸਾਹਿਬ ਅਸੀਂ ਆ ਗਏ ਹਾਂ ਤੇ ਦੋਨਾਂ ਪਾਸੇ ਵਲੌਗ ਚੱਲ ਰਹੇ ਆ ਸਾਡੇ।
ਤੇ ਬਸ।
ਆ ਨਿਕਲ ਗਏ ਜੀ ਆਪਾਂ ਆਲਮਗੀਰ ਸਾਹਿਬ ਦੇ ਸਾਹਮਣੇ। ਪਹਿਲਾਂ ਆਪਾਂ ਹੁਣ ਚੱਲੇ ਆ ਫਲਾਈ ਸਾਹਿਬ, ਹੁਣ ਆਪਣਾ ਬਣ ਗਏ ਮੂਡ ਫਲਾਈ ਸਾਹਿਬ ਜਾਣ ਦਾ। ਤੇ ਆਪਾਂ ਇੱਧਰ ਹੀ ਪਿੰਡਾਂ ਪਿੰਡੀ ਬੁਲਾ ਲਿਆ ਜੀ। ਹੁਣ ਆਹ ਦੇਖੋ ਲਾ ਜਾਂਦੀ ਦੀਪੀ ਚਲਾਉਂਦਾ ਪਿਆ ਜੀ। ਆ ਗਏ ਪਿੰਡਾਂ ਦਾ ਰਾਹ ਤੇ ਹੁਣ ਚੈੱਕ ਕਰੋ ਬਾਬੇ, ਸਾਰੇ ਪਾਸੇ ਦੂਰ ਦੂਰ ਤੱਕ ਖੇਤ। ਹੁਣ ਆਪਾਂ ਨੂੰ ਰੋਕੀ ਜਾਂਦੇ, ਪਤਾ ਨਹੀਂ ਕੀ ਹੋਇਆ ਇਹਨਾਂ ਨੂੰ।
ਮੇਰੇ ਨਾਲ ਆਇਆ ਤੂੰ ਦਵਿੰਦਰ
ਆ ਲੜੀ ਜਾਂਦੇ ਹੁਣ, ਇਹਨੂੰ ਬਿਠਾਉਂਦੇ ਨਹੀਂ ਪਏ, ਵਿਚਾਰਾ ਖੜਾ ਹੀ ਹੋ ਗਿਆ।
ਯਾਰ, ਇਹ ਲੜੀ ਹੋਈ ਜਾਂਦੇ ਆ, ਪਤਾ ਨਹੀਂ ਕੀ ਪ੍ਰੋਬਲਮ ਆ।
ਸਹੀ ਗੱਲ ਆ, ਅਸੀਂ ਆਰਾਮ ਨਾਲ ਬੈਠੇ ਆ ਯਾਰ, ਇਹਨਾਂ ਨੂੰ ਪਤਾ ਨਹੀਂ ਕੀ ਹੋਈ ਜਾਂਦਾ ਯਾਰ।
ਅਸੀਂ ਇੰਨੀ ਤਸੱਲੀ ਨਾਲ ਜਾ ਰਹੇ ਨਾ, ਸੌਖੇ ਸੌਖੇ ਨਾਲ।
ਸਹੀ ਗੱਲ ਆ। ਤੇ ਜਾਂਦੇ ਉਹ ਆ ਗਿਆ ਫਲਾਈ ਸਾਹਿਬ ਦਾ ਬੋਰਡ, ਤੇ ਹੁਣ ਉਹ ਮੁੜ ਕੇ ਇੱਧਰ ਬਾਬਾ ਚੱਕਿਆ ਜਿਹੜਾ ਜੀ।
ਹੌਲੀ ਹੌਲੀ ਚੁੱਕ।
ਆਹ ਦੇਖੋ ਬਾਬੇ ਕਿਵੇਂ ਬੈਠੇ। ਆਹ ਦੇਖ, ਇਹਨਾਂ ਦੇ ਚੱਕਰ 'ਚ ਹੀ ਡਿੱਗਣ ਲੱਗੇ ਸੀ ਭਰਾਵੋ।
ਸਵਾਦ ਸਵਾਦ। ਇਹਨਾਂ ਦਾ ਵਲੌਗ ਸ਼ੂਟ ਕਰ ਰਹੇ ਸੀ ਤੇ ਸਾਡਾ ਸ਼ੂਟ ਹੋ ਚੱਲਿਆ ਸੀ।
ਤੇ ਹੋਰ ਕੀ। ਆਹ ਦੇਖੋ ਬਾਬੇ, ਜੇ ਇੱਥੇ ਫੋਨ ਡਿੱਗ ਗਿਆ, ਗਿਆ ਹੀ ਗਿਆ, ਇੱਥੇ ਕੁਛ ਨਹੀਂ ਲੱਭਣਾ। ਸਹੀ ਗੱਲ।
ਤੈਨੂੰ ਡਰ ਨਹੀਂ ਲੱਗਦਾ?
नहीं, हमको डर नहीं लगता, हम ऐसे ही है। ये देखो यहाँ ही ले आया। रुकता नहीं होता यहाँ पर, रुकती नहीं होती।
ਹਿੱਲਦਾ ਵੀ ਆ ਇਹ।
ਆ ਇੱਥੇ ਲੈ ਆਈ ਐਕਟਿਵਾ, ਪਹਿਲੀ ਐਕਟਿਵਾ ਹੋਣੀ ਜਿਹੜੀ ਇੱਥੇ ਆਈ ਹੋਣੀ ਆ। ਇਤਿਹਾਸ 'ਚ ਨਾਮ ਲਿਖੋ ਇਹਦਾ।
ਇਤਿਹਾਸ ਨਾਲ ਲਿਖਿਆ ਗਿਆ ਡੀਪੀ ਦੀ ਸਕੂਟਰੀ ਦਾ।
ਉਹ ਬੱਤਖ ਦੇਖੋ ਕਿੰਨੀ ਘੈਂਟ ਲੱਗਦੀ। ਇਹ ਡ੍ਰਿਫਟ ਮਾਰਨ ਲੱਗਾ ਹੁਣ। ਇਹ ਉਹ ਜਾਂਦਾ ਜੀ, ਡਿੱਗੂਗਾ ਪੱਕਾ। ਆ ਜਾ, ਦੋਨੇ ਹੀ ਐਵੇਂ ਘੁੰਮੀ ਜਾਂਦਾ। ਟਾਈ ਤਾਂ ਲਾ ਦੇ ਭਰਾਵਾ, ਕੋਟ ਪੈਂਟ ਨਾਲ ਪਾਈ ਆ। ਕਰਨ ਲੱਗਿਆ ਜੀ ਗੁਰਦੁਆਰਾ ਸਾਹਿਬ ਦੇ ਐਂਟਰ। ਤੇ ਆ ਦੇਖੋ ਹਰ ਮਾਲ ਬੰਨੀ ਜਾਂਦੀ ਆ। ਤੇ ਹੁਣ ਆਪਾਂ ਐਂਟਰ ਕਰ ਗਏ ਤੇ ਇਹਨੂੰ ਪ੍ਰਸ਼ਾਦ ਪਾਉਣਾ ਬੜਾ ਫੇਰ ਪਾਣਾ ਨਹੀਂ।
ਇੱਥੇ ਜਸ਼ਨ ਨੂੰ ਕਿਸੇ ਨੇ ਪ੍ਰਸਾਦ ਨਹੀਂ ਪਾਣਾ ਹੈਗਾ,
ਠੀਕ ਆ, ਇਹਨੂੰ ਪ੍ਰਸ਼ਾਦ ਨਹੀਂ ਪਾਣਾ ਅੱਜ ਕਿਸੇ ਨੇ।
ਸਪੈਸ਼ਲ ਬਾਬੇ ਨੇ ਲਿਖ ਕੇ ਪਾਇਆ।
ਸਹੀ ਗੱਲ ਆ। ਆ ਪਿੱਛੇ ਆਵਾਜ਼ ਸੁਣ ਸਕਦੇ, ਨੇਚਰ ਦੇ ਵਿੱਚ ਆ ਆਪਾਂ। ਹੁਣ ਆਪਾਂ ਜੋੜੇ ਲਾ ਲਏ ਜੀ, ਜੋੜੇ ਲਾ ਕੇ ਤੇ ਆਪਾਂ ਅੰਦਰ ਚਲੇ ਗਏ। ਇੱਥੇ ਮੋਬਾਈਲ ਫੋਨ ਮਨਾ ਹੈ। ਹੁਣ ਆਪਾਂ ਲੈ ਲਏ ਪ੍ਰਸ਼ਾਦ ਤੇ ਆਪਾਂ ਨਿਕਲਦੇ ਪਏ ਜੀ ਗੁਰਦੁਆਰੇ ਬਾਹਰ। ਤੇ ਆਪਾਂ 5-10 ਮਿੰਟ ਹੀ ਬੈਠੇ ਆ ਜੀ। ਝੋਟਾ ਸਾਡੇ ਤੋਂ ਪਹਿਲਾਂ ਹੀ ਉੱਥੇ ਐਕਟਿਵਾ ਮੋਟਰਸਾਈਕਲ ਦੇ ਕੋਲ ਪਹੁੰਚ ਗਿਆ। ਆ ਆਪਾਂ ਨੂੰ ਪੁਰਾਣਾ ਦੋਸਤ ਮਿਲ ਗਿਆ ਜੀ ਆਪਣਾ ਫਲਾਈ ਸਾਹਿਬ। ਹੁਣ ਆਪਾਂ ਆ ਗਏ ਲੰਗਰ ਛਕ ਕੇ ਬਾਹਰ ਤੇ ਹੁਣ ਆਪਾਂ ਪਾਉਣ ਲੱਗੇ ਜੀ ਆਪਣੇ ਜੋੜੇ।
ਨਾਲ ਚਾਹ ਮਿਲ ਗਈ ਨਾ ਜਿਹੜੀ।
ਉਹ ਕਰਨ ਬੈਠਾ ਚਲੇ ਜੀ ਆਪਾਂ ਆਪਣੇ ਜੋੜੇ ਉਹ ਚੱਕ ਕੇ ਉਧਰ ਕੁਰਸੀ ਚੱਲਦੇ ਆ।
ਆਏ ਇੱਧਰ ਆ ਰਾਣੇ।
ਹੁਣ ਆਪਾਂ ਬਹਿ ਗਏ ਜੀ, ਆਪਾਂ ਪਾਉਣ ਲੱਗੇ ਜੋੜੇ ਆਪਣੇ।
ਸ਼ਾਂਤੀ ਹੈ ਯਾਰ ਉਰੇ
ਆ ਜਗਦੀਪ ਨੇ ਇੱਥੇ ਟ੍ਰਾਈਪੋਡ ਲੱਭਿਆ, ਆਹ ਦੇਖੋ। ਹੁਣ ਆਪਾਂ ਇਹਦੇ ਫੋਨ ਟਿਕਾ ਕੇ ਦੇਖਦੇ
ਘਰੇ ਲੈ ਟ੍ਰਾਈਪੋਡ
ਆ। ਆਹ ਟਿਕਾਤਾ ਆਪਾਂ।
ਆਏ।
ਇਹ ਦੇਖੋ ਕੁਰਕੁਰੇ ਬਣ ਰਹਾ ਹੈ।
ਕੁਰਕੁਰੇ ਬਹੁਤ ਕਸ ਕੇ ਬਾਂਧ ਗਏ।
ਉਹ ਮੈਂ
ਆਹ ਖੁੱਲੇ ਤਾਂ ਨਹੀਂ ਹੈ।
ਹੁਣ ਆਪਾਂ ਪਾ ਲਿਆ ਜੀ ਬੂਟ ਆਪਣੇ ਤੇ ਹੁਣ ਆਪਾਂ ਚੱਲੇ ਘਰੇ। ਤੇ ਆ ਆਪਾਂ ਆਏ ਸੀ ਅੱਜ ਫਲਾਈ ਸਾਹਿਬ ਤੇ ਹੁਣ ਆਪਾਂ ਇਹਦਾ ਇਤਿਹਾਸ ਦੱਸਾਂਗੇ ਤੁਹਾਨੂੰ, ਅੱਗੇ ਫੋਟੋ ਲਾ ਦਾਂਗੇ ਆਪਾਂ ਤੇ ਆਪਾਂ ਆਪੇ ਪੜ੍ਹ ਲਏ। ਜਿੱਲਾ ਬੰਦਾ ਹੈ। ਹੁਣ ਆਪਾਂ ਨਿਕਲਦੇ ਪਏ ਘਰ ਵੱਲ ਨੂੰ ਤੇ ਆ ਹੁਣ ਆਪਾਂ ਨਿਕਲ ਕੇ ਬਾਬੇ ਗੁਰਦੁਆਰੇ ਤੇ ਆ ਦੇਖੋ ਹੁਣ ਆਪਾਂ ਦੂਜੇ ਰਸਤੇ ਚੱਲੇ ਹੁਣ।
ਬਾਬੇ ਬਹੁਤ ਘੈਂਟ ਵਿਊ ਚੱਲ ਰਿਹਾ ਵਾ ਇੱਥੇ। ਮੈਂ ਕਹਿੰਦਾ ਚੈੱਕ ਕਰੋ, ਚੈੱਕ ਕਰੋ ਬਾਬਿਓ,
ਆ ਦੇਖੋ ਸਿਮਰ ਮੋਟਰਸਾਈਕਲ ਚਲਾਉਣ ਨਿੱਕਾ ਜਿਹਾ ਲੱਗਦਾ।
ਆ ਜੰਗਲਾਂ ਵਾਲੇ ਰਾਹ ਪੈ ਗਏ ਆ ਬਾਬਿਓ।
ਆ ਨਹਿਰ ਦੇਖੋ ਕਿੱਡੀ ਘੈਂਟ ਲੱਗਦੀ ਨਾਲ। ਆਪਾਂ ਨਿਕਲੇ ਗੇਟ ਚੋਂ ਬਾਹਰ। ਹੁਣ ਆਪਾਂ ਚੱਲੇ ਘਰ ਨੂੰ। ਕੋਈ ਛੋਟਾ ਮੰਨਦਾ ਨਹੀਂ ਤੇ ਆਲਮਗੀਰ।
ਕਿ ਜਿੰਨੇ ਉਹੀ ਨਹੀਂ ਸੋਹਣਾ ਲੱਗਦਾ ਯਾਰ ਮੈਂ ਨਾ ਨਾ
ਸਹੀ ਗੱਲ ਆ ਯਾਰ, ਮੈਂ ਵੀ ਨੀ ਲੱਗਦਾ ਯਾਰ। ਤੇ ਹੁਣ ਆਪਾਂ ਇਹ ਰਿਜ਼ਰਵ ਤੇ ਲਾ ਹੀ ਦੇਣੀ ਅੱਜ ਮੈਨੂੰ ਲੱਗਦਾ ਐਕਟਿਵਾ। ਇਹ ਕਹਿੰਦਾ 50 ਦੇ ਉੱਤੇ ਨਾ ਜਾ, ਆਪ ਕੁੜੀ ਹੋਵੇ 80 ਦੇ ਉੱਤੇ ਜਾਈ ਜਾਂਦੇ।
ਤੇਲ ਕਿੰਨਾ
ਗੋਆ ਦੇ ਬੀਚ ਆ ਗਏ ਆਪਾਂ। ਹੁਣ ਆਪਾਂ ਪਹੁੰਚ ਗਏ ਜੀ ਆਲਮਗੀਰ ਦੇ ਬਾਹਰ। ਅਸੀਂ ਇਹਦੇ ਅੰਦਰ ਨਹੀਂ ਜਾਣਾ ਕਿਉਂਕਿ ਝੋਟਾ ਮੰਨਦਾ ਨਹੀਂ, ਉਹਦੇ ਘਰ ਦੇ ਬੋਲਦੇ ਪਏ ਆ, ਕਹਿੰਦੇ ਛੇਤੀ ਆ ਜਾਓ। ਤੇ ਆਹ ਦੇਖੋ ਆਲਮਗੀਰ ਦਾ ਗੇਟ, ਮੱਥਾ ਟੇਕ ਲਓ ਸਾਰੇ ਜਣੇ। ਆਹ ਗੋਲਡ ਡਸਟ, ਆਹ ਇੱਕ ਟੋਬਾ ਆ ਗਿਆ।
ਗਿੱਲਾ
ਜਿਹੜਾ ਜਿਹੜਾ ਲਾਈਕ ਨਹੀਂ ਕਰਦਾ ਡੁੱਬ ਕੇ ਮਰ ਜਾਓ।
ਆ। ਹਾਂਜੀ, ਕਿਹੜਾ ਆ ਗਿਆ? ਬੁਲਾਰਾ, ਬੁਲਾਰਾ ਹੀ ਹੈ ਨਾ
ਇਹ ਬੁਲਾਵੇ ਦਿੰਦਾ ਆਪਾਂ ਨੂੰ।
ਜਿਹੜਾ ਵੀ ਹੈ ਜੀ, ਇਹ ਪਿੰਡ ਆ ਪਰ
ਬੜਾ ਘੈਂਟ ਕੋਟੀ ਚੈੱਕ ਕਰੋ ਸਾਹਮਣੇ।
ਉਹ ਪਿੰਡ ਦੀਆਂ ਸੜਕਾਂ ਨਹੀਂ ਵਧੀਆ।
ਹਾਂਜੀ, ਪਿੰਡ ਦੀ ਸਰਪੰਚ ਨੂੰ ਬੇਨਤੀ ਹੈ ਜੀ, ਜਾ ਕੇ ਸੜਕਾਂ ਸੁੜਕਾਂ ਨਵੀਆਂ ਲਵਾਓ ਜਾਂ ਪਿੰਡ ਨਵਾਂ ਬਣਾਓ।
ਕਿਆ ਬਈ ਸੀਐਮ ਸਾਹਿਬ।
ਹਾਂਜੀ, ਆਹ ਦੀਦੀਆਂ ਨੂੰ ਸਾਈਡ ਕਰੋ ਜੀ। ਕੀ ਉਹਦੀ ਨਾਲ ਸਕੂਟਰੀ ਵਾਰ-ਵਾਰ ਠਾ ਠਾ ਵੱਜੀ ਜਾਂਦੀ ਆ। ਆ ਹੁਣ ਓਏ ਆਏ ਪਿੱਛੇ ਮੁੜ ਕੇ ਦੇਖਦਾ ਆ ਕਿੱਧਰ। ਉਹ ਲੈ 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 ਲੈ।
ਲੈ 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 ਓਏ।
ਕਹਿੰਦੇ ਕਮਲੇ ਹੋਏ ਪਏ ਆ ਮੁੰਡੇ, ਮੁੰਡੇ ਬਾਹਲੇ ਹੀ ਕਮਲੇ ਨੇ।
ਸਹੀ ਗੱਲ ਆ। ਇਹ ਪਿੱਛੇ ਕੀ ਦੇਖਦਾ?
ਲਓ ਜੀ, ਪਿੰਡ ਕੰਪਲੈਕਸ ਉਹ ਸਾਹਮਣੇ ਆ ਕੋਈ ਈਸ਼ਰ ਨਗਰ।
ਸ਼ਰ
ਇਦੋਂ ਅੱਗੇ ਮੈਂ ਆਪਣਾ ਘਰ ਨਹੀਂ ਦਿਖਾਊਂਗਾ, ਸੌਰੀ ਭਾਜੀ, ਤੁਸੀਂ ਘਰੇ ਆ ਜਾਣਾ।
ਇਹ ਘਰੇ ਆਇਆ
ਕੱਲ ਹੀ ਮੇਰੇ ਇੱਕ ਸਬਸਕ੍ਰਾਈਬਰ ਨੇ ਭਰਾਵਾ ਕਰਿਆ ਮੈਸੇਜ, ਕਹਿੰਦਾ ਬਾਈ ਜੀ ਤੁਹਾਨੂੰ ਮਿਲਣਾ। ਮੈਂ ਕਿਹਾ ਮਿਲ ਲਾਂਗੇ।
ਆ ਬਾਬੇ, ਇਸ ਸਾਲ ਹੋ ਗਿਆ ਫਲੈਟ ਦੇਖੀ ਜਾਂਦੇ, ਇਹ ਤਾਂ ਬਣੀ ਜਾਂਦੀ ਬਣੀ। ਆਹ ਦੇਖੋ ਛਪਰੀ ਗੈਂਗ, ਛਪਰੀ ਗੈਂਗ, ਛਪਰੀ ਗੈਂਗ
ਜਾਂਦੀ ਨਹੀਂ ਜਾਂਦੀ
ਆ ਕੇ ਬਲੈਰੋ ਕੈਂਪਰ। ਹੁਣ ਇਹਦੇ ਠੁਕਣਾ ਨਹੀਂ, ਇਸ ਕਰਕੇ ਅਸੀਂ ਵਲੌਗ ਬੰਦ ਕਰਨ ਡਏ ਆ।
ਧਿਆਨ ਨਾਲ
ਛੱਡਤੇ ਇਹਨਾਂ ਦੋਨਾਂ ਨੂੰ ਇੱਥੇ ਤੇ ਹੁਣ ਆਪਾਂ ਆਪ ਵੀ ਚੱਲੇ ਹੁਣ ਘਰੇ। ਤੇ ਅਗਲਾ ਵਲੌਗ ਹੁਣ ਉੱਥੇ ਦੇਖਦੇ ਹਾਂ, ਕਰਦੇ ਆ ਅੱਗੇ ਸ਼ੁਰੂ। ਚੱਲ
ਨਾ ਮੋੜ ਜੋੜ ਮੋੜ ਜੋੜ ਕੇ ਚਲਾਣਾ ਕਰੋ।
ਹੁਣ ਆਪਾਂ ਜੱਗੀ ਤੇ ਸ਼ਰਮੀ ਛੱਡ ਕੇ ਤੇ ਆਪਣੇ ਘਰ ਵੱਲ ਵਾਧੇ ਪਏ, ਪਤਾ ਨਹੀਂ ਕਿਹੜੀਆਂ ਗਲੀਆਂ 'ਚ ਪੈ ਗਏ ਅਸੀਂ ਹੁਣ। ਤੇ ਆ ਹੁਣ ਅਸੀਂ ਐਕਟਿਵਾ ਲੈ ਕੇ ਜਾਂਦੇ ਪਏ, ਇਹ ਆਪਣੇ ਘਰ ਦੇ ਬਾਹਰ ਖੜਾ ਹੋਇਆ ਸੀ।
ਚਾਰ ਵਾਰ ਐਕਸੀਡੈਂਟ ਹੋਣ ਤੋਂ ਬਚਿਆ।
ਸਹੀ ਗੱਲ ਆ, ਹੁਣ ਵੀ ਵੱਜਿਆ ਸੀ ਜਿਹੜੇ ਹਿਸਾਬ ਤੇ ਮੈਂ ਹੱਥ ਛੱਡੇ ਸੀ। ਅੰਕਲ ਜੀ ਉੱਧਰ ਜਾ ਕੇ ਰੋਕੀ ਨਹੀਂ, ਸਾਹਮਣੇ ਗੱਡੀ ਆ ਗਈ, ਮੁੜਨਾ ਪੈਣਾ ਹੀ ਆ। ਜਵਾਕ ਜਵਾਕ ਜਵਾਕ। ਤੇ ਹੁਣ ਆਪਾਂ ਨਿਕਲੇ ਘਰ ਵੱਲ ਨੂੰ ਤੇ ਆਪਣੀ ਗਲੀ ਆਊਗੀ ਉਹਨੇ।
ਧਿਆਨ ਨਾਲ ਆਣੇ।
ਤੇ ਆ ਕੇ ਗੱਡੀ ਆ ਗਈ ਸੀ ਤਾਂ ਹੌਲੀ ਕਰਨਾ ਪੈਣਾ।
ਤੇ ਆਪਾਂ ਇਹ ਗਲੀ ਮੋੜ ਲੈਣੀ, ਇਸ ਤੋਂ ਅੱਗੇ ਅਸੀਂ ਆਪ ਦਿਖਾਣਾ ਨਹੀਂ, ਤੇ ਤੁਸੀਂ ਘਰੇ ਆ ਜਾਣੇ ਆ। ਹੁਣ ਇਹ ਆਪਾਂ ਨੂੰ ਛੱਡ ਗਏ ਤੇ ਹੁਣ ਆਪਾਂ ਘਰੇ ਚੱਲੇ। ਹੁਣ ਆਪਾਂ ਆ ਗਏ ਗੁਰਦੁਆਰੇ ਘਰੇ, ਗੁਰਦੁਆਰੇ ਤੋਂ ਘਰੇ ਆ ਕੇ ਤੇ ਆਪਾਂ ਬੈਠ ਗਏ ਜੋਤ ਦੇ ਨਾਲ ਗੱਡੀ ਦੇ ਵਿੱਚ, ਹੈਲੋ ਕਰ। ਤੇ ਹੁਣ ਆਪਾਂ ਗਾਣੇ ਗੁਣੇ ਸੁਣ ਕੇ ਤੇ ਫਿਰ ਆਪਾਂ ਵਲੌਗ ਨੂੰ ਕੰਟੀਨਿਊ ਕਰਦੇ ਹਾਂ। ਹੁਣ ਆਪਾਂ ਗਾਣੇ ਸੁਣ ਕੇ ਗੱਡੀ ਨੂੰ ਕਰਤਾ ਲੌਕ ਤੇ ਹੁਣ ਆਪਾਂ ਚੱਲੇ ਕੋਠੇ ਤੇ। ਚਲੋ ਜੀ, ਅੱਜ ਦੇ ਵਲੌਗ ਦੇ ਵਿੱਚ ਬਸ ਇੰਨਾ ਹੀ। ਜੇ ਤੁਹਾਨੂੰ ਵਧੀਆ ਲੱਗਿਆ ਵਲੌਗ ਤਾਂ ਲਾਈਕ, ਸ਼ੇਅਰ, ਕਮੈਂਟ ਕਰ ਦਿਓ ਤੇ ਸਾਡੇ ਚੈਨਲ ਸਬਸਕ੍ਰਾਈਬ ਕਰ ਲਿਓ ਤੇ ਇਦਾਂ ਹੀ ਬਹੁਤ ਬਹੁਤ ਪਿਆਰ ਦਿੰਦੇ ਰਹੋ। ਤੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਸ।